ਸਵਾਗਤ ਹੈ ਪੀਟੀਸੀ ਨਿਊਜ਼ ਦੇ ਵਿਚਾਰ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਤੁਸੀਂ ਦੇਖ ਰਹੇ ਹੋ ਚਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਸ਼ੋਅ ਤੇ ਅੱਜ ਸਭ ਤੋਂ ਅਹਿਮ ਜਾਣਕਾਰੀ ਸਭ ਤੋਂ ਅਹਿਮ ਖਬਰ ਤੇ ਸਭ ਤੋਂ ਵੱਡੀ ਖਬਰ ਤਖਸੀਰੀ ਾਕਾਤ ਖਤ ਸਾਬ ਤੋਂ ਖਬਰ ਆਈ ਅੱਜ ਇੱਕ ਤਰਤਾ ਸਿੰਘ ਸਭਾਨਾ ਦੀ ਹੋਈ ਜਿਸ ਵਿੱਚ ਬਹੁਤ ਵੱਡੇ ਫੈਸਲੇ ਕੀਤੇ ਗਏ ਔਰ ਉਹਨਾਂ ਫੈਸਲਿਆਂ ਦੇ ਵਿੱਚ ਜੋ ਸਭ ਤੋਂ ਵੱਡੇ ਫੈਸਲੇ ਨੇ ਔਰ ਉਹ ਕਿਆ ਜਾ ਰਹਾ ਕਿ ਇਸ ਲਈ ਫੈਸਲੇ ਕੀਤੇ ਨੇ ਕਿਉਂਕਿ ਖੁਆਰ ਹੋਏ ਸਭ ਮਿਲेंगे ਕਿਉਂਕਿ ਉਹ ਪੰਥ ਨੂੰ ਇੱਕ ਕਰਨਾ ਚਾਹੁੰਦੇ ਨੇ ਜੱਤਾਰ ਸਹਿਬਾਨ ਇਸ ਕਰਕੇ ਇਹ ਵੱਡੇ ਫੈਸਲੇ ਲੈ ਕੇ ਨੇ ਸਭ ਤੋਂ ਪਹਿਲਾਂ ਇਸ ਇਕਤਰਤਾ ਦੇ ਵਿੱਚ ਕਿਹੜੇ ਕਿਹੜੇ ਫੈਸਲੇ ਲਏ ਗਏ ਇਹ ਤੁਹਾਨੂੰ ਦੱਸਾਂ 3 ਅਕਾਲ ਤਖਤ ਸਾਹਿਬ ਤੇ ਹੋਈ ਪੰਜ ਸਿੰਘ ਸਹਿਬਾਨਾਂ ਦੀ ਇਕਤਰਤਾ ਔਰ ਇਸ ਇਕਤਰਤਾ ਦੇ ਵਿੱਚ ਬੋਥ ਐਮ ਫੈਸਲੇ ਨੇ ਜਿਹੜੇ ਉਹ ਪੰਥ ਸਬੰਧੀ ਲਏ ਗਏ ਉਹਨਾਂ ਫੈਸਲਿਆਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜਿਹੜੇ ਉਹ ਪੇਸ਼ ਹੋਏ ਸਿੰਘ ਸਭਾ ਦੇ ਇਕ ਕਰਤਾ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਖਿਮਾ ਯਾਤਨਾ ਕੀਤੀ ਹੈ ਮਾਫੀ ਮੰਗੀ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਰੇ ਨੇ ਜੱਤਦਾਰ ਸਹਿਬਾਨ ਵੱਲੋਂ ਰਣਜੀਤ ਸਿੰਘ ਨੂੰ ਪ੍ਰਚਾਰ ਕਰਨ ਦੀ ਆਗਿਆ ਦੇ ਦਿੱਤੀ ਗਈ ਯਾਨੀ ਕਿ ਉਹਨਾਂ ਦੀ ਮਾਫੀ ਕਬੂਲ ਹੋ ਗਈ। ਯਾਨੀ ਬਲਦੇਵ ਸਿੰਘ ਤੇ ਗੈਰਹੀ ਗੁਰਦੇਵਾਲ ਸਿੰਘ ਦਾ ਮਾਮਲਾ ਵੀ ਵਿਚਾਰਿਆ ਗਿਆ ਇਸ ਪੂਰੇ ਮਸਲੇ ਦੇ ਵਿੱਚ। ਭਾਈ ਬਲਦੇਵ ਸਿੰਘ ਨੂੰ ਤਕਸਰੀ ਪਟਨਾ ਸਾਹਿਬ ਤੇ ਹੋਰ ਪੰਥਕ ਸੇਵਾਵਾਂ ਨਿਭਾਉਣ ਦੇ ਆਯੋਗ ਕਰਾਰ ਦਿੱਤਾ ਗਿਆ। ਆਯੋਗ ਕਰਾਰ ਦੇ ਦਿੱਤਾ ਗਿਆ। ਤਕਸਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਸਖਤ ਆਦੇਸ਼ ਦਿੱਤੇ ਗਏ ਨੇ ਔਰ ਕੀ ਆਦੇਸ਼ ਦਿੱਤੇ ਗਏ ਨੇ ਕਮੇਟੀ ਦੇ ਪ੍ਰਧਾਨ ਤੇ ਸਮੂਹ ਅਧਿਕਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਇਹ ਹੁਕਮ ਨੇ ਜਿਹੜੇ ਇਸ ਇਕਤਰਤਾ ਦੇ ਵਿੱਚ ਦਿੱਤੇ ਗਏ। ਇਸੇ ਹੀ ਇਕਤਰਤਾ ਦੇ ਵਿੱਚ ਜਨਿਰ ਰஞ்சிਤ ਸਿੰਘ ਗੋਹਰੇ ਮਸਕੀਨ ਦਾ ਮਾਮਲਾ ਵੀ ਵਿਚਾਰਿਆ ਗਿਆ ਔਰ ਇਸ ਨੂੰ ਵਿਚਾਰਨ ਤੋਂ ਬਾਅਦ ਪੈ ਰஞ்சிਤ ਸਿੰਘ ਔਰ ਦੀ ਜਾਂਚ ਰਿਪੋਰਟ ਨੂੰ ਧਿਆਨਪੂਰਵਕ ਨਾਲ ਵਿਚਾਰਿਆ ਗਿਆ ਔਰ ਵਿਚਾਰਨ ਤੋਂ ਬਾਅਦ ਜਥੇਦਾਰ ਸਹਿਬਾਨ ਨੇ ਪੈ ਰஞ்சிਤ ਸਿੰਘ ਦੀਆਂ ਸੇਵਾਵਾਂ ਤੇ ਲੱਗੀ ਹੋਈ ਰੋਕ ਨੂੰ ਹਟਾ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਜਿਹੜੀ ਰਿਪੋਰਟ ਆਈ ਹੈ ਉਸ ਰਿਪੋਰਟ ਦੇ ਵਿੱਚ ਕੋਈ ਵੀ ਦੋਸ਼ ਹੈ ਜਿਹੜਾ ਉਹ ਸਾਬਤ ਨਹੀਂ ਹੁੰਦਾ ਇਸ ਤੋਂ ਇਲਾਵਾ ਹਰਵਿੰਦਰ ਸਿੰਘ ਸਰਨਾ ਤੇ ਕੀਤੀਆਂ ਟਿੱਪਣੀਆਂ ਲਈ ਹਰਵਿੰਦਰ ਸਿੰਘ ਸਰਨਾ ਨੇ ਆਪਣੀਆਂ ਕੀਤੀਆਂ ਟ੍ਰਿਪਣੀਆਂ ਲਈ ਖਿਮਾ ਜਾਚਨਾ ਕੀਤੀ ਹੈ। ਔਰ ਇਸ ਦੇ ਵਿੱਚ ਹਰਵਿੰਦਰ ਸਿੰਘ ਸਰਰਾ ਨੂੰ 11 ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਤੇ ਦੋ ਚਪਈ ਸਾਹਿਬ ਦੇ ਪਾਠ ਕਰਨ ਦੀ ਸੇਵਾ ਜੜੀ ਉਹ ਲਗਾਈ ਗਈ ਹੈ ਔਰ 11 ਦਿਨ ਬਾਅਦ ਗੁਰਦੁਆਰਾ ਬੰਗਲਾ ਸਾਹਿਬ ਵਿਖੇ 501 ਰੁਪਏ ਦੀ ਕੜਾ ਪ੍ਰਸ਼ਾਦੀ ਸੇਵਾ ਕਰਵਾਉਣ ਦੇ ਹੁਕਮ ਦਿੱਤੇ ਗਏ ਨੇ। ਯਾਨੀ ਗੁਰਮukh ਸਿੰਘ ਨੇ ਖੇਮਾ ਯਾਤਨਾ ਕੀਤੀ ਹੈ ਇੱਕ ਮਸਲਾ ਇਹ ਵੀ ਆਇਆ ਸੀਗਾ ਯਾਨੀ ਗੁਰਮੁਖ ਸਿੰਘ ਨੂੰ 11 ਦਿਨ ਲੰਗਰ ਦੇ ਵਿੱਚ 1 ਘੰਟੇ ਝੂਠੇ ਭਾਂਡੇ ਤੇ 1 ਘੰਟਾ ਜੋੜਾ ਕਰ ਦੇ ਵਿੱਚ ਸੇਵਾ ਕਰਨ ਦੇ ਹੁਕਮ ਸੁਣਾਏ ਗਏ ਨੇ 11 ਦਿਨ ਰੋਜ਼ ਦੋ ਜਪਜੀ ਸਾਹਿਬ ਤਵਾ ਪ੍ਰਸਾਦ ਸਵੀਏ ਤੇ ਇੱਕ ਆਸਾ ਦੀ ਵਾਰਤਾ ਪਾਠ ਕਰਨ ਦੀ ਸੇਵਾ ਜਿਹੜੀ ਉਹ ਲਗਾਈ ਗਈ ਆ 1100 ਰੁਪਏ ਕੜਾ ਪ੍ਰਸਾਦ ਦੀ ਦੇਖ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕਰਾਉਣ ਦੇ ਹੁਕਮ ਨੇ ਜਿਹੜੇ ਉਹ ਵੀ ਦਿੱਤੇ ਗਏ ਨੇ ਔਰ ਗੁਰੂ ਘਰ ਦੀ ਹਦੂਦ ਅੰਦਰ ਮਹਿਲਾ ਮੁਲਾਜ਼ਮ ਨਾਲ ਬਲਬੀਰ ਸਿੰਘ ਵੱਲੋਂ ਕੁਕਰਮ ਕਰਨ ਦਾ ਮਾਮਲਾ ਵਿਚਾਰਿਆ ਗਿਆ ਇਹ ਬੰਗਲਾ ਸਾਹਿਬ ਨਾਲ ਸੰਬੰਧਿਤ ਮਸਲਾ ਜੱਥੇਦਾਰ ਸਹਿਬਾਨ ਵੱਲੋਂ ਰਕਾਬਗਨ ਸਾਹਿਬ ਦੇ ਮੁਲਾਜ਼ਮ ਬਲਵੀਰ ਸਿੰਘ ਦੀਆਂ ਸੇਵਾਵਾਂ ਤੇ ਰੋਕ ਲਗਾ ਦਿੱਤੀ ਗਈ ਹੈ। ਔਰ ਇਹ ਜਿਹੜੇ ਅਹਿਮ ਮਸਲੇ ਨੇ ਅੱਜ ਵਿਚਾਰੇਗੇ ਨੇ ਜਿਨ੍ਹਾਂ ਦੇ ਵਿੱਚ ਦੋ ਅਹਿਮ ਮਸਲੇ ਖਾਸੇ ਅਹਿਮਰੇ ਨੇ ਇੱਕ ਭਾਈ ਰਣਜੀਤ ਸਿੰਘ ਟਡਰੀਆਂ ਵਾਲੇ ਦਾ ਇੱਕ ਭਾਈ ਰਣਜੀਤ ਸਿੰਘ ਗੋਰੇ ਮਸਕੀਨ ਹੋਰਾਂ ਦਾ ਉਹਨਾਂ ਦਾ ਵੀ ਮਸਲਾ ਵਿਚਾਰਿਆਗਾ ਪਰ ਕੋਈ ਫੈਸਲਾ ਜਦੋਂ ਦਿੱਤਾ ਜਾਂਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹ ਪੰਥ ਪਰਵਾਨਿਤ ਹੁੰਦਾ। ਪਰ ਦੂਜੇ ਪਾਸੇ ਪਟਨਾ ਸਾਹਿਬ ਵਿਖੇ ਇੱਕ ਹੋਰ ਮਸਲਾ ਸਾਹਮਣੇ ਆਇਆ ਜਿਵੇਂ ਹੀ ਇਹ ਫੈਸਲਾ ਸਾਹਮਣੇ ਆਇਆ ਪਟਨਾ ਸਾਹਿਬ ਤੱਕ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਇਕਤਰਤਾ ਹੋਈ ਹੈ ਪੰਜ ਪਿਆਰੇ ਸਿੰਘ ਸਾਬਾਨਾ ਦੀ ਇਕਤਰਤਾ ਹੋਈ ਹੈ ਉਸ ਇਕਤਰਤਾ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਤਖਸਰੀ ਦਮਦਮਾ ਸਾਹਿਬ ਦੇ ਜਥੇਦਾਰ ਸਹਿਬਾਨਾਂ ਨੂੰ ਅਸਹਿਕਾਰਿਆ ਗਿਆ ਉਹਨਾਂ ਨੇ ਕਿਹਾ ਕਿ ਇੱਕ ਕਥਿਤ ਜਥੇਦਾਰ ਨੇ ਅਸੀਂ ਇਹਨਾਂ ਨੂੰ ਨਹੀਂ ਮੰਨਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਟੇਕ ਸਿੰਘ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ ਉਹਨਾਂ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਇਹ ਤਨਖਾਹੀਆ ਨੇ ਤਖਸਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਪ੍ਰਬੰਧਕੀ ਬੋਰਡ ਨੂੰ ਆਦੇਸ਼ ਦਿੱਤੇਗੇ ਔਰ ਇਨਾ ਆਦੇਸ਼ਾਂ ਦੇ ਵਿੱਚ ਇਹ ਕਿਹਾ ਗਿਆ ਕਿ ਜਥੇਦਾਰ ਗੜਗੱਜ ਵੱਲੋਂ ਜਾਰੀ ਕੀਤੇ ਗਏ ਮਤਿਆਂ ਨੂੰ ਨਾ ਮੰਨਿਆ ਜਾਵੇ ਜੋ ਮਤੇ ਪ੍ਰਵਾਨ ਕੀਤੇ ਨੇ ਉਹਨਾਂ ਨੂੰ ਨਾ ਮੰਨਿਆ ਜਾਵੇ ਗਿਆਨੀ ਰঞ্জੀਤ ਸਿੰਘ ਘੋਰ ਤੇ ਲੱਗੇ ਤਨਖਾਹੀਆ ਤੇ ਪੰਥ ਤੋਂ 6 ਕੇ ਹੋਣ ਦੇ ਆਦੇਸ਼ ਪੂਰੀ ਤਰ੍ਹਾਂ ਇਨ ਬਿਨ ਇਸ ਤਰ੍ਹਾਂ ਲਾਗੂ ਰਹਿਣਗੇ ਇਹ ਫੈਸਲਾ ਪੰਜ ਸਿੰਘ ਜਿਹੜੇ ਪੰਜ ਪਿਆਰੇ ਤਕਸਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਵਿਖੇ ਉਹਨਾਂ ਦੀ ਇਕਤਰਤਾ ਹੋਈ ਹੈ ਉੱਥੇ ਲਾਣਾ ਹੈਗਾ ਮੇਰੇ ਨਾਲ ਇਸ ਵਕਤ ਖੁਦ ਭਾਈ ਰਣਜੀਤ ਸਿੰਘ ਘਰੇ ਮਸਕੀਨ ਮੌਜੂਦ ਨੇ ਸਾਫ ਦਾ ਜਥੇਦਾਰ ਨੇ ਤਕਸਰੀ ਪਟਨਾ ਸਾਹਿਬ ਦੇ ਜਨਦਾ ਦੇ ਮਸਲਾ ਵਿਚਾਰਿਆ ਗਿਆ ਹੁਣ ਭਾਈ ਰਣਜੀਤ ਸਿੰਘ ਜੀ ਹੁਣ ਕਿਸ ਫੈਸਲੇ ਨੂੰ ਸਹੀ ਮੰਨਿਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਡੇ ਤੇ ਲੱਗੇ ਦੋਸ਼ਾਂ ਨੂੰ ਪੜਤਾਲ ਕੀਤੀ ਗਈ ਉਹਨਾਂ ਨੇ ਕਿਹਾ ਕਿ ਰਿਪੋਰਟ ਦੇ ਵਿੱਚ ਕੁਝ ਵੀ ਸਹੀ ਨਹੀਂ ਪਾਇਆ ਗਿਆ ਇਸ ਕਰਕੇ ਤੁਹਾਨੂੰ ਦੋਸ਼ ਮੁਕਤ ਕਰਾਰ ਦਿੱਤਾ ਜਾਂਦਾ ਹੈ ਜਿਹੜੀ ਤੁਹਾਡੇ ਤੇ ਬੰਦਸ਼ਾ ਲੱਗੀਆਂ ਸੀ ਉਹ ਤੋਂ ਤੁਹਾਨੂੰ ਹਟਾਇਆ ਜਾਂਦਾ ਪਰ ਨਾਲ ਹੀ ਪੱਟਾ ਸਾਹ ਵਿਖੇ ਪੰਜ ਪਿਆਰਾਂ ਦੀ ਇਕਤਰਤਾ ਹੁੰਦੀ ਹੈ ਉਹ ਕਹਿੰਦੇ ਨਹੀਂ ਗੋਰੇ ਮਸਕੀਨ ਗੁਨਾਕਾਰ ਦੇ ਉਹ ਤਨਖਾਹੀਆਂ ਵੀ ਨੇ ਤੇ ਪੰਜ ਤੋਂ 6 ਕੇ ਵੀ ਰਹਿਣਗੇ ਤੁਸੀਂ ਪਾਇਆ ਕਿਸਨ ਜੀ ਸਭ ਤੋਂ ਪਹਿਲਾਂ ਮੇਰੀ ਸਤਿਕਾਰ ਸਤਿ ਅਭਿਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਦਰਸਲ ਇਹ ਨਹੀਂ ਦੱਸਤਾ ਇਹ ਹੈ ਕਿ ਫਕਤ ਸ੍ਰੀ ਹਰ ਮੰਦਰ ਜੀ ਪਟਨਾ ਸਾਹਿਬ ਦੇ ਪ੍ਰਧਾਨ ਜੰਗਦੇਵ ਸਿੰਘ ਸੋਹੀ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਟਾਰ ਲਖਨੁਦਰ ਸਿੰਘ ਕਿਚਨ ਵਾਲੀਆ ਜੀ ਉਹਨਾਂ ਨੇ 12 ਦਸੰਬਰ 22 ਮਿਤੀ ਅਕਾਲ ਤਖਤ ਸਾਹਿਬ ਪੱਤਰ ਵਿੱਚ ਹਮ ਇਹਦਾ ਨੰਬਰ ਹੈਗਾ ਵਿਸ਼ੇ 2016 ਪਾ ਜੀ बीपीएस विशेष तिथि तक पतन साहब ਦਾ ਨਕਾਸ਼ ਸ਼ਾਰਟ ਫਾਰਮੈਟ ਤੇ ਉਸ ਤਰ੍ਹਾਂ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਅਮਰਜੀਤ ਸਿੰਘ ਗੁਰਦੇਵਾਰ ਸਿੰਘ ਵਗੈਰਾ ਜੇ ਤੱਕ ਪਤਨ ਸਾਹਿਬ ਦਾ ਨiyet ਪਾਣੀ ਪਿਆਰੇ ਨਹੀਂ ਹੈ ਜੀ ਇਹਨਾਂ ਦੀ ਕਿਸੇ ਚਿੱਠੀ ਤੇ ਵਿਸ਼ਵਾਸ ਨਾ ਕੀਤਾ ਓਕੇ ਇੱਕ ਗੱਲ ਦੂਸਰੀ ਗੱਲ ਜੇ ਤੱਕ ਸਹਿਬੰਦਰ ਜੀ ਪਤਨ ਸਾਹਿਬ ਦਾ ਆਪਣਾ ਆਪਣਾ ਨੀਂਵਾ ਹੈ 21 ਅਕਤੂਬਰ 2115 ਜੀ ਜਿਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਹੈਗਾ ਕਿ ਕਿਸੇ ਵੀ ਪੰਚਤਾਰ ਦੇ ਜੱਤੇ ਵਾਲ ਨੂੰ ਕਿਸੇ ਵੀ ਤੱਕਦ ਦੇ ਜੱਦਾਦਾਰ ਨੂੰ ਤਲਵਰਨਾpropto ਪਿਵਾਲਾ ਫੈਸਲਾ ਹੈ ਹਮਮ ਤੁੰਥ ਵਿੱਚ ਨਵਾਂ ਬਖੇੜਾ ਕਰਨ ਨੂੰ ਆਇਆ ਹੈ ਹਮਮ ਪਰ ਇਸ ਦੀ ਮੂਲੋਂ ਇਹਨੂੰ ਰੱਦ ਕੀਤਾ ਜਾਂਦਾ ਤੇ ਇਹ ਪਰਜੋਰ ਸ਼ਬਦਾਂ ਵਿੱਚ ਨਿਰਦਲ ਹੋ ਜੀ ਉਹਦੇ ਵਿੱਚ ਗੁਰਦਿਆਲ ਸਿੰਘ ਕੁਲਦੇਵ ਸਿੰਘ ਇਹਨਾਂ ਦੇ ਸਾਈਨ ਹੈ ਹਮਮ ਤੇ ਆਪ ਸੀ ਇਹ ਖੁਦ ਮਹਾਪਾਪੀ ਨੇ ਇਹਨਾਂ ਨੇ ਮਹਾਪਾਪ ਕੀਤਾ ਤਕਤ 50 ਸਾਲ ਤੇ ਹਕਮਨਾਮੇ ਦੀ ਲੰਘਾ ਕਰ ਹੂੰ ਇੱਕ ਮਹਾਪਾਪੀ ਨੇ ਮਹਾਪਾਪੀ ਕਲਗੁੜਤ ਹੋਰ ਇਹਨਾਂ ਦੇ ਘਰਾਂ ਚ ਜਿਹੜੀਆਂ ਸਿੱਖਾਂ ਪੇੜੀਆਂ ਜਾਂਦੇ ਮੇਰੇ ਕੋਲ ਫੋਟੋ ਹੋ ਰਹਿਣਾ ਤੁਹਾਨੂੰ ਭੇਜ ਦੇਣਾ ਤੁਸੀਂ ਸਾਲੀਆਂ ਚੈਨਾਂ ਨੂੰ ਦਿਖਾ ਦਿਓ ਇਹਨਾਂ ਦੇ ਘਰ ਚ ਕੋਈ ਸਿੱਖੀ ਦਾ ਨਾਮ ਨਿਸ਼ਾਨ ਨਹੀਂ ਕੋਈ ਬੱਚਾ ਅੰਮ੍ਰਿਤਧਾਰੀ ਨਹੀਂ ਬਾਬਾ ਬਲਦੇਵ ਸਿੰਘ ਦਾ ਇਹਦੇ ਬੱਚਿਆਂ ਦੇ ਨਾਮਕੌਰ ਵੀ ਨਹੀਂ ਇਹਨਾਂ ਨੇ ਵਿਆਹ ਵੀ ਗੈਰ ਸਿੱਖਾਂ ਨਾਲ ਕੀਤਾ ਗੁਰਦੇਵਾਲ ਸਿੰਘ ਦਾ ਪਿਤਾ ਸੱਜਪਿੰਡਾ ਜਾਂਦਾ ਉਹਦੀ ਫੋਟੋ ਹੈ ਜੀ ਸਾਰੀ ਰਾਤ ਸਿਕਟਾ ਸਿੰਘ ਕੇ ਤੇ ਸਵੇਰੇ ਉੱਠ ਕੇ ਬਿਨਾ ਮੂੰਹ ਕੋਤੇ ਆ ਗੁਰਦੁਆਰੇ ਆ ਜਾਂਦੇ ਨੇ ਇਹ ਨਾ ਸਿਰਫ ਪੱਗਾ ਬੰਨਿਆ ਨੇ ਰੋਜ਼ਗਾਰ ਵਾਲਾ ਕੋਈ ਗੁਰਦੁਆਰੇ ਨੂੰ ਤਨਖਾਹ ਨਹੀਂ ਦਿੰਦੀ ਇਹ ਸਿੱਖ ਥੋੜੀ ਨੇ ਇਹ ਭੇਖੀ ਸਿੱਖ ਨੇ ਇਸ ਕਰਕੇ ਇਹਨਾਂ ਦਾ ਕੋਈ ਉਪਨਾਮਾ ਦੇ ਪੂਰੇ ਤੋਂ ਉਪਨਾਮਾ ਦੇ ਬੜੀ ਚੁਰਾ ਕੋਈ ਕਹ ਸਕਦੇ ਇਹਨਾਂ ਨੂੰ ਕੌਣ ਕਹਿੰਦਾ ਉਪਨਾਮਾ ਦੇ ਪੰਜ ਬੰਦੇ ਆ ਵੀ ਪੰਜ ਗਿਣਤੀ ਪੰਜ ਪਿਆਰੇ ਨੇ ਉਹਦੇ ਇੰਤਨੇ ਵੀ ਹੋਣੇ ਚਾਹੀਦੇ ਨੇ ਸਤਬੀ ਦਸੰਬਰ ਰ ਵੀ ਤੋਂ ਪਾਈ ਨੂੰ ਅਕਾਲ ਤੱਕ ਸਾਭ ਦੀ ਪਾਵਨ ਫਸਿਲ ਤੋਂ ਜੀ ਇਹ ਆਦੇਸ਼ ਕੀਤਾ ਗਿਆ ਕਿ ਗੁਰਦੇਵ ਸਿੰਘ ਨੂੰ ਪੰਜ ਬਾਣੀਆਂ ਨਹੀਂ ਆਉਂਦੀਆਂ ਉਹ ਪੰਜ ਬਾਣੀਆਂ ਸੁਣਾਵੇ ਉਹ ਪੰਜ ਪਿਆਰ ਦੇ ਲੱਗਣ ਦਾ ਅਧਿਕਾਰੀ ਨਹੀਂ ਹੈ ਹੂੰ ਉਹਦੇ باوجود ਵੀ ਇਹਨਾਂ ਦੇ ਨਰੇਣੂ ਨੇ ਤਾਂ ਇਹ ਤਾਂ ਨੇ ਤਾਂ ਨਰੇਣੂਆਂ ਵਾਲਾ ਕੰਮ ਕੀਤਾ ਹੈ अच्छा भाई रणजीत सिंह जी ए दसियो भाई रणजीत सिंह जी ए ए दसियो कि जेडे पांच प्यार ਨੇ ਉਹਨਾਂ ਦੇ ਕੋਲੇ ਹੱਕ ਹਕੂਕ ਹੁੰਦੇ ਨੇ ਕਿ ਜੱਥੇਦਾਰ ਕਿਸੇ ਵੀ ਤਖਤ ਦੇ ਜੱਥੇਦਾਰ ਨੂੰ ਤਨਖਾਈਆ ਕਰਾਰ ਦੇ ਸਕਣ ਜਾਂ ਉਹਨਾਂ ਨੂੰ ਕਹਿਣ ਕਿ ਤੁਸੀਂ ਸਾਡੇ ਸਾਹਮਣੇ ਪੇਸ਼ ਹੋਵੋ ਦੇਖੋ ਜੀ ਤਖਤ Patna ਸਾਹਿਬ ਦਾ ਆਪਣਾ ਹੀ ਹੁਕਮਨਾਮਾ ਬਤਨੇ ਦੀ ਗੱਲ ਚੜੋ ਜੀ ਉਹਦਾ ਨੰਬਰ ਹੈਗਾ एच ਦਾ ਐਚ ਦਾ ਫੁੱਲ ਫਾਰਮ ਹੈਗਾ ਹੁਕਮਨਾਮਾ ਐਚ 13 13 ਹੂੰ ਔਰ ਡੇਟਡ ਹੈਗਾ 15 22 ਅਕਤੂਬਰ 2015 ਜੀ ਉਹਦੇ ਵਿੱਚ ਇਹ ਸ਼ਬਦ ਜਿਹੜੇ ਮੈਂ ਲਿਖੇ ਤੁਹਾਨੂੰ ਹੋਣ ਕੇ ਸੁਣਾ ਰਿਹਾ ਹਾਂ ਕਿ ਕਿਸੇ ਵੀ ਤਖਤ ਦੇ ਜਥੇਦਾਰ ਨੂੰ ਪਾਣੀ ਪਿਆ ਰਿਹਾ ਹੁਣ ਤੱਕ ਕਰਨਾ ਇਹ ਇੱਕ ਕਾਨੂੰਨੀ ਕਾਰਵਾਈ ਹੈ ਹਮ ਇੱਕ ਆਪੋਤਾ ਪਿਵਾ ਫੈਸਲਾ 15 ਨਵੰਬਰ ਦੇਣਾ ਕਰਨ ਵਾਲਾ ਕੋਈ ਜੋੜ ਸਬਾ ਜੋ ਦੀ ਲਿੰਗਾ ਕੀਤੀ ਜਾਂਦੀ ਹੈ ਇਹਨੂੰ ਮੂਹ ਰੱਦ ਕੀਤਾ ਜਾਂਦਾ ਉਹਦੇ ਵਿੱਚ ਗੁਰਗਿਆਰ ਸਿੰਘ ਬਲਦੇਵ ਸਿੰਘ ਨਾਲ ਸਾਰੇ ਦਸਾਈਂ ਨੇ ਜੀ ਇਹ ਤਾਂ ਮਹਾਪਾਪੀ ਨੇ ਨਾ ਕਖ ਪਟਨਾ ਸਾਹਿਬ ਦੀ ਆਪ ਉਲੰਘਣਾ ਕੀਤੀ ਹੈ ਹੂੰ ਤੇ ਇਹਨਾਂ ਨੂੰ ਕੀ ਰਾਈਟ ਬਣਦਾ ਵੀ ਇਸ ਪਰ ਪਰ ਇਸ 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 ਫੈਸਲੇ ਨਾਲ ਭਾਈ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਹੁਣ ਸਵਾਲ ਤਾਂ ਇਹ ਹੈ ਨਾ ਕਿ ਸੰਗਤ ਵਿੱਚ ਤਾਂ ਪੰਬਲ ਪੂਸਾ ਕ੍ਰੀਏਟ ਹੋ ਗਿਆ ਨਾ ਕਿ ਕਿਦੀ ਮੰਨੀਏ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਜਾਰੀ ਹੋਇਆ ਉਹ ਮੰਨੀਏ ਕਿ ਤਖਸਰੀ ਪਟਨਾ ਸਾਹਿਬ ਵਿਖੇ ਪੰਜ ਪਿਆਰਾਂ ਜਿਹੜੀ ਚਿੱਠੀ ਕੱਢੀ ਉਹ ਮੰਨੀਏ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹੂੰ ਉਹਨਾਂ ਤੇ ਚ ਸੰਗਤ ਲੈ ਚ ਕੋਈ ਪੰਬਲ ਪੁਸਰ ਨਹੀਂ ਹੈ। ਹੂੰ। ਗੁਰੂ ਦੀ ਸੰਗਤ ਤੱਤ ਸਾਹੁੱਧੀ ਰੱਖਦੀ ਹੈ। ਪੰਬਲ ਪੁਸੇ ਜਿਹੜਾ ਇਹ ਪਏ ਹੋਏ ਨੇ ਜਿਹਨਾਂ ਨੂੰ ਪਤਾ ਨਹੀਂ ਵੀ ਸਾਡੇ ਆ ਰਾਈਟ ਪੀਰ ਹੈ। ਹੂੰ। ਅਕਾਲ ਤਖਤ ਦੇ ਜਹਿਦਦਾਰ ਛੇਕਦੇ ਹੋ ਜੀ ਫਲਾਣਾ ਕਰਦੇ ਹੋ ਜੀ। ਇਹਨਾਂ ਨੂੰ ਕੋਈ ਰਾਈਟ ਹੈਗਾ। ਇੱਥੇ ਕਾ ਪੀਆਰ ਬੀਸਟ ਹੈ ਜੀ ਸਾਰੇ ਪੰਥ ਨੂੰ ਮਿਲ ਕੇ ਇਹ ਜਿਹਨਾਂ ਗੰਦਗੀ ਹੈਗੀ ਐ ਇਹਨੂੰ ਤਖਤ ਪਟਨਾ ਸਾਹਿਬ ਤੋਂ ਬਾਹਰ ਤੋਰ ਕੇ ਇਹ ਤਰਪ ਕਰਨਾ ਪਵੇ। ਤਦ ਪਟਨਾ ਸਾਹਿਬ ਦੇ ਨੇ ਕਬਜ਼ਾ ਕੀਤਾ ਹੈ ਜਿਵੇਂ ਕਿ ਪ੍ਰਧਾਨ ਤੇ ਮੀਤ ਪ੍ਰਧਾਨ ਨੇ ਲਿਖਿਆ ਹੈ ਕਿ ਇਹਨਾਂ ਨੇ ਅਪਕਰਮਣ ਕੀਤਾ ਤਦ ਸਰ ਦੇ ਕਬਜ਼ਾ ਕੀਤਾ ਆ ਤੇ ਸਾਡੇ ਹੱਕ ਮਾਰਦੇ ਲਿਖ ਕੇ ਦਿੱਤਾ ਹੈ ਪਰਨਾ ਦੇ ਦੇਣਾ ਇਹ ਇਹ ਜਿਹੜੀ ਚਿੱਠੀ ਜਿਹੜੀ ਜਿਹੜੀ ਆ ਅੱਜ ਚਿੱਠੀ ਕੱਢੀ ਗਈ ਹੈ ਇਹ ਠੀਕ ਉਸ ਫੈਸਲੇ ਤੋਂ ਬਾਅਦ ਕੱਢੀ ਗਈ ਹੈ ਜਦੋਂ ਤਖਸਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਸੁਣਾਇਆ ਜਾਂਦਾ ਜਾਂ ਕੋਈ ਫੈਸਲਾ ਕੀਤਾ ਜਾਂਦਾ ਤਖਸਰੀ ਪਟਨਾ ਸਾਹਿਬ ਦੇ ਲਈ ਜੇ ਤਖਸਰੀ ਪਟਨਾ ਸਾਹਿਬ ਦੇ ਲਈ ਕੋਈ ਗੱਲ ਇਹਦੇ ਚ ਨਾ ਹੁੰਦੀ ਜੇ ਰਣਜੀਤ ਸਿੰਘ ਗੋਹਰੇ ਮਸਕੀਨ ਦੀ ਕੋਈ ਗੱਲ ਨਾ ਹੁੰਦੀ ਤਾਂ ਵੀ ਇਹ ਚਿੱਠੀ ਨਿਕਲਣੀ ਸੀ ਨੋ ਨੋ ਇਹ ਤਾਂ ਇਹ ਤਾਂ ਬਖਲਾਗ ਇਹਨਾਂ ਦਾ ਇਲਾਜ ਕਰਾਉਣਾ ਚਾਹੀਦਾ ਇੱਥੇ ਬਰੇਲੀ ਹਸਪਤਾਲ ਹੈ ਨਾ ਪਾਗਲਖਾਨਾ ਉੱਥੇ ਇਹਨਾਂ ਨੂੰ ਭੇਜਣਾ ਚਾਹੀਦਾ ਤੇ ਨਾਲੇ ਜਿਹੜੇ ਇਹਨਾਂ ਦੇ ਸਿਰ ਤੇ ਹੱਥ ਰੱਖਦੇ ਪ੍ਰਬੰਧਕ ਉਹਨਾਂ ਨੂੰ ਭੇਜਣਾ ਚਾਹੀਦਾ ਇਹਨਾਂ ਦਾ ਇਲਾਜ ਕਰਨਾ ਚਾਹੀਦਾ ਇਹ ਤਾਂ ਵਿਚਾਰੇ ਮਾਨਸਿਕ ਰੋਗੀ ਨੇ ਹੂੰ ਫਿਰ ਤੁਹਾਨੂੰ ਲੱਗਦਾ ਕਿ ਉਹ ਸਹੀ ਨਹੀਂ ਨਹੀਂ ਸਵਾਲ ਤੇ ਇਹ ਹੈ ਨਾ ਕਿ ਹੁਣ ਹੁਣ ਅੱਗੇ ਕੀ ਅੱਗੇ ਕੀ ਹੋਣਾ ਚਾਹੀਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦੁਬਾਰਾ ਵਿਸਤੇ ਵਿਚਾਰ ਵਟਾਂਦਰਾ ਕੀਤਾ ਜਾਣਾ ਚਾਹੀਦਾ ਜਾਂ ਜੋ ਇੱਕ ਤਰ੍ਹਾਂ ਦੇ ਨਾਲ ਤਾਂ ਚੈਲੰਜ ਕੀਤਾ ਜਾ ਰਿਹਾ ਨਾ ਭਾਈ ਰਣਜੀਤ ਸਿੰਘ ਜੀ ਇੱਕ ਤਰ੍ਹਾਂ ਤਾਂ ਚੈਲੰਜ ਕਰ ਦਿੰਦਾ ਉਹਨਾਂ ਨੇ ਪ੍ਰਭੂ ਸਤਾ ਨੂੰ ਚੈਲੰਜ ਕੀਤਾ ਉਹਨਾਂ ਦੇ ਸਾਰੇ ਨਾਲ ਪ੍ਰਬੰਧਕ ਇਹ ਪੰਥ ਦੇ ਸੇਕਣ ਵਾਲੇ ਨੇ ਹੂੰ ਇਹ ਪੰਥ ਦੇ ਲੱਗਦੇ ਕੁਛ ਨਹੀਂ ਹੈਗੇ ਇਹਨਾਂ ਨੂੰ ਸ੍ਰੀ ਅਕਾਲ ਪੁਰਖ ਸਾਹਿਬ ਦੀ ਮਾਨ ਮਰਿਆ ਦਾ ਪਤਾ ਨਹੀਂ ਹੂੰ ਜੋ ਕਿ ਇਹਨਾਂ ਨੇ ਮੂੰਹ ਖੋਲ ਕੇ ਮੂੰਹ ਅੜ ਕੇ ਕਰ ਦਿੱਤਾ ਇਹ ਮੂੰਹ ਅੜਣਾ ਕਹਦੇ ਇਹਨੂੰ ਜੀ ਬਾਹ ਬਾਹ ਕਰ ਦੇਣਾ ਜੀ ਬਤਰੇ ਵੀ ਨਹੀਂ ਪਤਾ ਕੀ ਕਰ ਲੈ ਅਸਲ 'ਚ ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ ਕੋਈ ਸਿੱਖੀ ਇਹਨਾਂ ਕੋਲ ਨਹੀਂ ਹੈ ਇਹਨਾਂ ਦੀ ਪੱਗਾਂ ਲਵਾ ਕੇ ਦੇਖ ਲਓ ਕੇਸ ਕੱਟੇ ਹੋਣਗੇ ਹੂੰ ਹੂੰ ਇਹਨਾਂ ਦੇ ਘਰ ਸਿੱਖ ਟੋਪੀ ਵੀ ਨਹੀਂ ਜਾਂਦੀ ਆ ਮਨਰੇਵ ਸਿੰਘ ਦੇ ਕਿਸੇ ਬੱਚੇ ਦਾ ਨਾਮ ਕੋਰ ਨਹੀਂ ਹੈਗਾ ਉਹਨਾਂ ਦੇ ਫੋਟੋ ਮੈਂ ਤੁਹਾਨੂੰ ਦਿਖਾ ਸਕਦਾ ਮੇਰੇ ਕੋਲ ਸਕਰੀਨ ਤੇ ਵੀ ਹੈਗੀਆਂ ਔਰ ਤੁਸੀਂ ਆਪ ਵੀ ਚਲਾ ਸਕਦੇ ਹੋ ਇਹਨੂੰ ਸਾਰਾ ਖੁੱਲੇ ਰੂਪ ਵਿੱਚ ਭੇਜ ਦੇਵਾਂ ਮੈਂ ਚਲੋ ਆਪਾਂ ਚਲਾ ਦਿੰਦੇ ਮੈਂ ਮੈਨੂੰ ਇੱਕ ਇੱਕ ਸਵਾਲ ਦਾ ਜਵਾਬ ਦਿਓ ਗਿਆਨੀ ਜੀ ਕਿ ਜਿਹੜਾ ਅੱਜ ਤੁਹਾਡੀ ਰਿਪੋਰਟ ਹੈ ਜਿਹੜੀ ਉਹ ਜਾਂਚੀ ਗਈ ਹੈ ਔਰ ਇਹ ਦਾਵਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਤੁਹਾਡੇ ਤੇ ਇਲਜ਼ਾਮ ਲੱਗੇ ਸੀ ਉਹ ਪ੍ਰੂਫ ਨਹੀਂ ਹੁੰਦੇ ਨੇ ਕਿਵੇਂ ਦੀ ਜਾਂਚ ਹੋਈ ਕਿ ਜਾਂਚ ਹੋਈ ਜਿਹੜੇ ਅਲੀਗੇਸ਼ਨ ਸੀ ਚੋਰੀ ਦੇ ਅਲੀਗੇਸ਼ਨ ਇਹ ਉਹ ਉਹ ਅਲੀਗੇਸ਼ਨ ਸਾਰੇ ਖਤਮ ਕੀਤੇ ਗਏ ਨੇ ਹਾਂਜੀ ਮੇਰੇ ਤੇ ਨਾ ਝੂਠੇ ਲਵਾਏ ਸੀ ਪਹਿਲਾਂ ਤਾਂ ਦਿੱਲੀ ਹਾਈ ਕੋਰਟ ਦੇ ਰਿਟਾਰਨ ਜੱਜ ਜੀ ਨੇ ਕਮੇਟੀ ਬਣਾਈ ਜਿਹਦੇ ਵਿੱਚ ਮਨੋਵਿਗਿਆਨਿਕ ਕਮਿਸ਼ਨ ਦੇ ਮੇਰੇ ਖਾਲ ਚੇਅਰਮੈਨ ਦਿੱਲੀ ਮਨੋਵਿਗਿਆਨਿਕ ਕਮਿਸ਼ਨ ਦਾ ਜੀ ਪਾਲ ਸਿੰਘ ਵਿਧਰਾ ਸ਼ਾਮਲ ਹੋਏ ਜਸਟਿਸ ਆਰ ਸੋਢੀ ਸ਼ਾਮਲ ਹੋਏ ਸਿਮਰ ਸਿੰਘ ਗਾਨੀ ਰਘਵੀਰ ਸਿੰਘ ਸ਼ਾਮਲ ਹੋਏ ਇਸੇ ਤਰ੍ਹਾਂ ਤਖਤ ਪਟਨਾ ਸਾਹਿਬ ਦੇ ਹੁਣ ਸਾਬਕਾ ਨੇ ਜਨਰਲ ਸਕੱਤਰ ਸਰਦਾਰ ਕਰਨਜੀਤ ਸਿੰਘ ਸਰੂਜਾ ਸ਼ਾਮਲ ਹੋਏ ਉਹਨਾਂ ਸਾਰਿਆਂ ਨੇ 9 ਮਹੀਨੇ ਬਾਰੀਕੀ ਨਾਲ ਪੜਤਾਲ ਕੀਤੀ ਔਰ ਉਹਨਾਂ ਨੇ ਪਾਇਆ ਕਿ ਮੇਰਾ ਬੋਸ ਕੋਈ ਨਹੀਂ ਹੈ ਫਿਰ ਥੋੜੀ ਉਹਨਾਂ ਦੇ ਸਵਾਲ ਨਹੀਂ ਉਸ 45 ਉਸ 45 ਰਿਪੋਰਟ ਨੂੰ ਤਖਸੀਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਜਾਂ ਉਥੋਂ ਦੀ ਕਮੇਟੀ ਕਿਉਂ ਨਹੀਂ ਮੰਦੀ ਇਹ ਤਾਂ ਨਾ ਸਮਝੀਐ ਕਿਉਂਕਿ ਇਹਨਾਂ ਦੇ ਸਵਾਂਥ ਨਹੀਂ ਸਿੱਧ ਹੁੰਦੇ ਮੈਂ ਨਾ ਖਾਣਾ ਨਾ ਖਾਣ ਦੇਣਾ ਇਹਨਾਂ ਪਹਿਲਾ ਜਥੇਦਾਰਾਂ ਦੇ ਇਹ ਕੰਮ ਸੀ ਇੱਕ ਕੋਲ 95 ਲੱਖ ਰੁਪਏ ਉਹਨੇ ਆਪਣੇ ਖਾਤੇ ਚ ਪਾ ਲਿਆ ਮੇਰੇ ਕੋਲੋਂ ਘਰ ਆ ਕੇ ਪਟਨਾ ਸਾਹਿਬ ਦੇ ਮਕਾਨ ਬਣਾਉਣ ਦੇ ਨਾਂ ਤੇ 5 ਲੱਖ ਮੰਗੇ ਮੈਂ ਇੱਕ ਦਿੱਤਾ ਉਹ ਚੈੱਕ ਉਹਨੇ ਆਪਣੇ ਖਾਤੇ ਜਮਾ ਕਰਾ ਲਿਆ ਹੂੰ ਪੇ ਤਾਂ ਇੱਥੇ ਚੱਲਦਾ ਸੀ ਹੂੰ ਸਭ ਕੁਝ ਅਜੇ ਵੀ ਚੱਲਦਾ ਹੈ ਇੱਥੇ ਇੱਥੇ ਤੁਹਾਨੂੰ ਬਹੁਤਾ ਸਟਾਫ ਜਿਹੜਾ ਉਹ ਬੀੜੀਆਂ ਪੀਣ ਵਾਲਾ ਸ਼ਰਾਬ ਪੀਣ ਵਾਲਾ ਮਿਲੇਗਾ ਡੀਐਨਏ ਕਰਾ ਲਓ ਹੂੰ ਹੂੰ ਕੀ ਕਹਣਾ ਸੋਰੀ ਉਹ ਜਿਹ ਡਿਪ ਡਾਕਟਰਸ ਕਰਾਵਾਉਂਦਾ ਲੱਗ ਜਾਏ ਹੂੰ ਹੂੰ ਸ਼ਰਾਬ ਸਮੱਦਲਰ ਸ਼ਰਾਬ ਵੇਚਣ ਵਾਲੇ ਤੇ ਪਹਿਲੇ ਜੱਥੇਦਾਰ ਦਾ ਮੁੰਡਾ ਗੁਰਪ੍ਰੀਤ ਸਾਹਿਬ ਸਿੰਘ ਤਖਤ ਸਾਹਿਬ ਦੀ ਰਿਹائش ਵਿੱਚ ਬਹਿ ਕੇ ਸਿੱਟਾ ਪੀਂਦਾ ਸੀ ਸ਼ਰਾਬ ਪੀਂਦਾ ਸੀ ਵੀਡੀਓ ਨੇ ਹਮ ਅ ਨਾਲ ਕੋਈ ਸੋਹਤੀ ਨਾਮ ਦੀ ਲੜਕੀ ਦਾ ਨਾਮ ਵੀ ਲੈਂਦਾ ਉਹ ਵੀ ਭਾਈ ਸੀ ਜਿੰਦਰ ਸਾਹਿਬ ਮਾਫ ਕਰਨਾ ਜਿੰਦਰ ਸਾਹਿਬ ਫਿਰ ਤੁਸੀਂ ਆਵਾਜ਼ ਪਹਿਲਾਂ ਕਿਉਂ ਨਹੀਂ ਚੁੱਕੀ ਉਦੋਂ ਤੁਸੀਂ ਤਾਂ ਜੱਥੇਦਾਰ ਸੀਗੇ ਤੁਸੀਂ ਇਹ ਗੱਲ ਚੱਕਦੇ ਮੈਂ ਤਾਂ ਤਿੰਨ ਮੈਂ ਤਾਂ 3 ਸਾਲਾਂ ਤੋਂ ਬਾਅਦ ਚੁੱਕੀ ਹੋਈ 4 ਸਾਲਾਂ ਤੋਂ ਚੁੱਕੀ ਹੋਈ ਕਿਉਂ ਨਹੀਂ ਚੁੱਕੀ ਮੈਂ ਤੁਸੀਂ ਤੁਸੀਂ ਇਹ ਗੱਲ ਤੁਸੀਂ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚਾਈ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਦੋਂ ਜਥੇਦਾਰ 100% ਗਿਆਨੀ ਹਰਪ੍ਰੀਤ ਸਿੰਘ ਤਾਂ ਮੈਂ ਉਹ ਕੀ ਸ਼ਬਦ ਵਰਤਾਂ ਉਹਨੇ ਮੇਰੇ ਪਹੁੰਚਣ ਤੇ ਤਾਂ ਮੈਂ ਲਾ ਲਿਆ ਸੰਦਰੋ ਉਹਦੇ باوجود ਮੈਂ ਉਹਨਾਂ ਦਾ ਜਿਹੜਾ ਕਰਿੰਦਾ ਸੀ ਖਾਕ ਨਾ ਹਿੱਤਾ ਪੱਤੀ ਵਾਲਾ ਜਸਪਾਲ ਸਿੰਘ ਨੂੰ ਫਾਈਲ ਦੇ ਕੇ ਆਇਆ ਸੀ ਪਰ ਉਹਨਾਂ ਨੇ ਨਹੀਂ ਚੋਕ ਕੀਤੀ ਉਸ ਤੋਂ ਬਾਅਦ ਮੈਂ 4 ਨਵੰਬਰ ਨੂੰ ਫੇਰ ਫਾਈਲ ਦਿੱਤੀ ਉਹ ਫਿਰ ਉਹ ਪਹਿਲਾ ਫਿਰ ਪਾ ਦਿੱਤੀ ਉਹ ਸ਼ਾਇਦ ਤੇ ਮੈਂ ਬੇਨਤੀਆਂ ਕੀਤੀਆਂ ਵਿਚਾਰ ਹੋਈ ਹਾਂਜੀ ਜੀ ਦੋ ਦਿਨ ਮੇਰੇ ਨਾਲ ਦਲਪੰਨ ਸਾਹਿਬ ਕਰਨਾਲਾ ਦਾ ਭਗਤ ਧੰਨਾ ਜਿਹੜਾ ਮੁਕੀ ਸੰਤ ਬਾਬਾ ਗੁਰਦੇਵ ਸਿੰਘ ਜੀ ਦੇ ਆਸਤਰ ਦਸੂਏ ਵਾਲੇ ਉਹ ਨਾਲ ਗਏ ਸਨ ਭਾਈ ਮਨੀ ਸਿੰਘ ਇੰਟਰਨੈਸ਼ਨਲ ਮਿਸ਼ਨ ٹرسٹ ਦੇ ਪ੍ਰੈਜ਼ੀਡੈਂਟ ਭਾਈ ਮਨੀ ਸਿੰਘ ਦੇ ਪਰਿਵਾਰ ਦੇ ਵੰਸ ਜਿਹੜੇ ਭਾਈ ਦਰੀਪ ਸਿੰਘ ਬਿਕਰੋ ਨਾਲ ਗਏ ਸਨ ਅਸੀਂ ਸਾਰੇ ਇਕੱਠੇ ਦੇ ਕੇ ਆਇਆ ਹਾਂ ਪਰ ਉਸੇ ਵਿਚਾਰ ਹੋਈਆ ਤਾਂ ਇਹ ਪਾਇਆ ਗਿਆ ਵੀ ਦੋਸ਼ ਕੋਈ ਨਹੀਂ ਹੈਗਾ। ਹੂੰ। ਤੇ ਜੇ ਸੱਚ ਬੋਲ ਦਿੱਤਾ ਜੇ ਅਕਾਲ ਤਖਤ ਤੇ ਕੋਈ ਸੱਚਾ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਨਹੀਂ ਨਾ ਕਿ ਝੂਠ ਬੋਲਦੀ ਜਾਏ ਤੇ ਝੂਠੇ ਬਿਆਨਲੇ ਕਰੀ ਜਾਏ। ਹੂੰ। ਇਹ ਗਿਆਨੀ ਕੁਲਦੀਪ ਸਿੰਘ ਗੜਗਾਜ ਨੇ ਉਹਨਾਂ ਨੇ ਗੜਗਾਜ ਫੈਸਲਾ ਕੀਤਾ ਤੇ ਇਹਨਾਂ ਦੇ ਮਰਚਾ ਲੱਗੀਆਂ ਨੇ ਉਹ ਲੱਗਣੀਆਂ ਵੀ ਚਾਹੀਦੀਆਂ ਸੀ। ਹੂੰ। ਹੁਣ ਕਿੱਥੇ ਕਿੱਥੇ ਲੱਗਿਆ ਮੂੰਹ ਚ ਲੱਗਿਆ ਕਿ ਅੱਖਾਂ ਚ ਲੱਗਿਆ ਉਹ ਬੰਨ੍ਹ ਕੇਂਦਾ। ਚਲੋ। ਉਸ ਤਰ੍ਹਾਂ ਕੇ ਫਿਰ ਇਹਨਾਂ ਨੇ ਛਾਲ ਮਾਰ ਕੇ ਕਿ ਦਰਗਾਹ ਸਿੰਘ ਜੀ ਤਨਖਾਹੀਆਂ ਮੇਰਾ ਬੇਬਰੇ ਇੱਕ ਆਖਰੀ ਸਵਾਲ ਇੱਕ ਆਖਰੀ ਸਵਾਲ ਹੁਣ ਤੁਸੀਂ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਜਿਵੇਂ ਤੁਸੀਂ ਪਹਿਲਾਂ ਕਰਦੇ ਸੀ ਉਵੇਂ ਕਰੋਗੇ ਤੁਹਾਨੂੰ ਖੁੱਲ ਮਿਲ ਗਈ ਹੈ ਹੁਣ ਇਜਾਜ਼ਤ ਮਿਲ ਚੁੱਕੀ ਹੈ ਹਾਂ ਬਿਲਕੁਲ ਬਿਲਕੁਲ ਧਰਮ ਦਾ ਪ੍ਰਚਾਰ ਪ੍ਰਸਾਰ ਮੈਂ ਕਰਦਾ ਹੀ ਰਿਹਾ ਮੈਂ ਰੁਕਿਆ ਨਹੀਂ ਮੈਂ ਅੱਜ ਵੀ ਤਖਤ ਪਟਨਾ ਸਾਹਿਬ ਦਾ ਅਕਾਲ ਪਠਨ ਜਦ ਸੇਵਾ ਤੇ ਰੋਕਾ ਟਾਹ ਦਿੱਤੇ ਮੈਂ ਜਥੇਦਾਰ ਇਹਨਾਂ ਨੇ ਕਬਜ਼ਾ ਕੀਤਾ ਤਾਂ ਅਤਕਰਮਣੀਆਂ ਨੇ ਇਹਨਾਂ ਨੂੰ ਪੰਥ ਹਟਾਇਆ ਦਾ ਚਲ ਗੁਰੂਪੰਥ ਦੇ ਇਤੇ ਨਗਾਰੇ ਵਜਣ ਦੇ ਜਕਾਰੇ ਗਜਣ ਦੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਗਿਆਨੀ ਰਣਜੀਤ ਸਿੰਘ ਗੌਰ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸੋ ਪਾਈ ਗਣਜੀਤ ਸਿੰਘ ਗੋਹਰੇ ਮਸਕੀਨ ਜਿਹੜੇ ਸਾਨੂੰ ਜਾਣਕਾਰੀ ਦੇ ਰਹੇ ਸਕੇ ਕਿ ਜਿੰਨੇ ਵੀ ਕਹਿੰਦੇ ਉਹਨਾਂ ਦੇ ਖਿਲਾਫ ਅਲੀਗੇਸ਼ਨ ਲੱਗੇ ਉਹਦੀ ਬਕਾਇਦਾ ਜਾਂਚ ਹੋਈ ਹੈ ਔਰ ਸਾਬਕਾ ਜੱਜ ਤੋਂ ਜਾਂਚ ਹੋਈਆ ਔਰ ਇਸ ਸਾਰੀ ਜਾਂਚ ਦੇ ਵਿੱਚ ਪਾਇਆ ਗਿਆ ਕਿ ਜਿਹੜੇ ਇਲਜ਼ਾਮ ਲੱਗ ਰਹੇ ਸੀ ਉਹ ਬੇਬੁਨਿਆਦ ਨੇ ਉਹਨਾਂ ਦੀ ਕੋਈ ਪੁਸ਼ਟੀ ਨਹੀਂ ਹੁੰਦੀ ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਜੱਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅੱਜ ਫੈਸਲਾ ਕੀਤਾ ਪਰ ਦੂਜੇ ਪਾਸੇ ਪਟਨਾ ਸਾਹਿਬ ਵਿਖੇ ਪੰਜ ਜਿਹੜੇ ਸਿੰਘ ਸਭਾ ਨੇ ਜਾਂ ਪੰਜ ਪਿਆਰੇ ਨੇ ਜਿਹੜੇ ਉਹਨਾਂ ਨੇ ਫੈਸਲਾ ਕੁਝ ਹੋਰ ਹੀ ਕਰਿਆ